ਦੋ ਹਜ਼ਾਰ ਬਾਈ ਮਾਡਲ ਆ।
ਹਾਂ, ਪੇਟੀ ਬੰਦ ਇੰਜਣ ਹੈ ਜੀ, ਲਾਲ ਹੀਨੋ।
ਪੇ ਅੱਛਾ, ਲਾਲ ਹੀਨੋ ਦਾ ਪੇਟੀ ਬੰਦ ਇੰਜਣ ਆ।
ਹਾਂਜੀ।
ਆ ਟਾਇਰਾਂ ਟੂਨਾਂ ਸਾਰੀਆਂ ਦਿਖਾ ਦੇ ਲੈ ਹਨਾ, ਤੇ ਆ ਟਾਇਰਾਂ ਦਿਖਾ ਦੇ ਲੈ, ਬਿਲਕੁਲ ਹੀ ਨਵੇਂ। ਚੌਵੀ ਮਾਡਲ ਹੈ,
ਹਾਂਜੀ, ਚੌਵੀ ਮਾਡਲ ਹੈ, ਬਵੰਜਾ ਦਸ ਜੀ, ਫੋਰ ਵੀਲ।
ਜੌਂਡੀਅਰ ਫੋਰ ਵੀਲ ਦੇ ਵਿੱਚ।
ਹਾਂਜੀ।
ਕਿੰਨਾ ਮਾਡਲ ਹੈ ਵੀਰੇ?
ਇਹ ਤੇਈ ਮਾਡਲ ਹੈ ਜੀ, ਤੇਈ ਦੇ ਐਂਡ 'ਚ ਨਿਕਲਿਆ, ਚੌਵੀ ਦੀ ਕਾਪੀ ਹੈ ਜੀ।
ਅੱਛਾ, ਇਹ ਗਿਆਰਾਂ ਸਾਢੇ ਛੇ ਸਾਈਜ਼ ਆ ਗਿਆ ਜੀ।
ਇਹ ਗਿਆਰਾਂ ਸਾਢੇ ਛੇ ਜੀ, ਜਾਲ ਵਗੈਰਾ ਲੱਗਿਆ ਜੀ ਉੱਤੇ, ਟੋਪੀ ਟਾਕੀਆਂ ਸਭ ਨਾਲ ਨੇ।
ਹੂੰ ਸਾਰਾ ਕੁਝ ਆਪਾਂ ਇਸੇ ਤਰ੍ਹਾਂ ਦਵਾਂਗੇ। ਇਹ ਲਗਭਗ ਮੈਂ ਕਹਣਾ ਤਿੰਨ ਸਾਢੇ ਤਿੰਨ ਫੁੱਟ ਤਿਆਰ ਹੈ, ਤਿਆਰ ਹੈ।
ਹਾਂਜੀ ਹਾਂਜੀ। ਸਾਢੇ ਤਿੰਨ ਫੁੱਟਾ ਬੈੱਡ ਤਿਆਰ ਹੈ ਜੀ। ਹਾਂਜੀ।
ਤੇ ਟਾਇਰ ਬੇਦਾਗ ਹੋਣਗੇ ਬਾਈ ਇਹਦੇ, ਅੱਠ ਇੰਚੀ ਗਾਡਰਾਂ ਦੇ ਵਿੱਚ ਹਨਾ ਇਹ।
ਬੇਦਾਗ ਜੀ, ਪੱਕੇ ਟਾਇਰ ਨੇ। ਹਾਂਜੀ।
ਇਹਨੂੰ ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚ ਗਏ ਪਿੰਡ ਨਮੋਲ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ। ਨਮੋਲ ਪਿੰਡ ਕਿੱਥੇ ਪੈ ਜਾਂਦਾ ਹੈ, ਇੱਥੇ ਕਿਉਂ ਪਹੁੰਚੇ ਹਾਂ, ਤੁਹਾਨੂੰ ਸਾਰੀ ਜਾਣਕਾਰੀ ਨਾ ਡਿਟੇਲ ਦੇ ਵਿੱਚ ਦੱਸਾਂਗੇ। ਇਧਰਲੇ ਪਾਸੇ ਤਾਂ ਧਰਮੇ ਦਿਖਾ ਦੀ ਮਸ਼ੀਨ ਖੜੀ ਹੈ, ਬਿਲਕੁਲ ਨਵੀਂ ਨਕੋਰ ਹਨਾ। ਤੇ ਇੱਧਰ ਨਾ ਇਹ ਟਰਾਲੀ ਵੀ ਖੜੀ ਹੈ ਤੇ ਨਾਲ ਇਹਦੇ ਇਧਰਲੇ ਪਾਸੇ ਵਿਸ਼ਵਕਰਮਾ ਵਾਲਿਆਂ ਦਾ ਰੀਪਰ ਵੀ ਖੜਾ ਹੈ ਤੇ ਪਿੱਛੇ ਜਿਵੇਂ ਕਹਿੰਦੀ ਮੱਕੀ ਕੱਟਣ ਵਾਲਾ ਗ੍ਰਾਈਂਡਰ ਵੀ ਖੜਾ ਹੈ ਤੇ ਇਧਰਲੇ ਪਾਸੇ ਸਵਰਾਜ ਟਰੈਕਟਰ ਖੜਾ, ਇੱਧਰ ਬਵੰਜਾ ਦਸ ਖੜਾ ਤੇ ਵਹੀਕਲ ਖੜੇ ਆ, ਵਿਕਾਊ ਖੜੇ ਆ। ਆਪਾਂ ਉਹਨਾਂ ਦੀ ਅਕਸਰ ਹੀ ਵੀਡੀਓ ਕਰਦੇ ਰਹਿੰਦੇ ਆ। ਪਿੰਡ ਨਮੋਲ ਦੇ ਵਿੱਚ ਬਾਈ ਕਾਲੇ ਔਲਖ ਦੇ ਘਰੇ ਪਹੁੰਚੇ ਆ। ਇਹ ਜਿੰਨੇ ਵੀ ਸਾਰੇ ਖੇਤੀਬਾੜੀ ਦੇ ਸੰਦ ਖੜੇ ਆ, ਇੱਧਰ ਮਸ਼ੀਨ ਦੇ ਪਿੱਛੇ ਵੀ ਖੜੇ ਆ। ਲਗਭਗ ਇਹ ਕਹਿ ਸਕਦਾ ਵੀ ਇੱਕੋ ਘਰ ਦੇ ਵਿੱਚ ਦਰਜਨਾਂ ਸੰਦ ਆ ਜਿਹੜੇ ਖੇਤੀਬਾੜੀ ਦੇ ਵਿਕਾਊ ਨੇ। ਕੀ ਰੇਟ ਦੇ ਵਿੱਚ ਬਣਨਗੇ, ਕਿੰਨਾ ਕੁ ਮਾਡਲ ਹੋਣਗੇ, ਕੀ ਕੰਡੀਸ਼ਨ ਦੇ ਹੋਣਗੇ, ਸਾਰਾ ਕੁਝ ਦੱਸਦੇ ਆ। ਪਹਿਲਾਂ ਤੁਹਾਨੂੰ ਬਾਈ ਨੂੰ ਮਿਲਾ ਦਈਏ। ਵੀਰੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਕਾਲੇ ਸਿੰਘ?
ਵੀਰੇ ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ।
ਠੀਕ ਹੋ?
ਹਾਂਜੀ ਹਾਂਜੀ।
ਤੇ ਨਾਂ ਤੁਹਾਡਾ ਕਾਲਾ ਸਿੰਘ ਔਲਖ। ਤੇ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਵੀ ਜਿਹੜਾ ਇਹ ਨਮੋਲ ਪਿੰਡ ਆ ਕਿੱਥੇ 'ਚ ਪੈ ਜਾਂਦਾ।
ਇਹ ਸੁਨਾਮ ਤੋਂ ਵੀ ਅੱਠ ਕਿਲੋਮੀਟਰ ਜੀ, ਲੌਂਗੋਵਾਲ ਤੋਂ ਵੀ ਅੱਠ ਕਿਲੋ, ਸੰਗਰੂਰ ਤੋਂ ਬਾਰਾਂ ਕਿਲੋਮੀਟਰ ਵਿਚਾਲੇ ਰਹਿ ਜਾਂਦਾ ਜੀ।
ਅੱਛਾ, ਸੁਨਾਮ ਤੁਹਾਨੂੰ ਅੱਠ ਕਿਲੋਮੀਟਰ ਹੈ, ਲੌਂਗੋਵਾਲ ਵੀ ਅੱਠ ਹੈ ਤੇ ਸੁਨਾਮ ਬਾਰਾਂ ਕਿਲੋਮੀਟਰ ਹੈ।
ਹਾਂਜੀ ਹਾਂਜੀ। ਸੁਨਾਮ ਬਾਰਾਂ ਜੀ।
ਓਕੇ, ਤੇ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਵੀਰੇ ਕਿੰਨੇ ਜਿਹੜੇ ਆਪਣਾ ਸੰਦ ਦਿਖਾਉਣੇ ਆ ਖੇਤੀਬਾੜੀ ਦੇ?
ਆਪਾਂ ਨੂੰ ਲਾ ਲਓ ਜੀ ਦਸ ਗਿਆਰਾਂ ਸੰਦ ਨੇ ਆਪਣੇ ਲਵੇ ਖੇਤੀਬਾੜੀ ਦੇ ਸਰ।
ਦਸ ਗਿਆਰਾਂ ਨੇ। ਆਪਾਂ ਸ਼ੁਰੂਆਤ ਮਸ਼ੀਨ ਤੋਂ ਕਰੀਏ।
ਹਾਂਜੀ ਹਾਂਜੀ, ਮਸ਼ੀਨ ਤੋਂ ਕਰ ਲਓ ਜੀ।
ਏ ਐਸ ਨੌ ਸੌ ਤੀਹ, ਇਹ ਕਿੱਥੋਂ ਵਾਲਿਆਂ ਦੀ ਵੀਰੇ?
ਹਾਂਜੀ। ਇਹ ਨਾਭੇ ਵਾਲਿਆਂ ਦੀ ਹੈ ਜੀ।
ਨਾਭੇ ਵਾਲਿਆਂ ਦੀ ਆ।
ਹਾਂਜੀ।
ਓਕੇ, ਤੇ ਮਾਡਲ ਦੋ ਹਜ਼ਾਰ ਬਾਈ ਮਾਡਲ ਆ।
ਬਾਈ ਮਾਡਲ ਹੈ ਜੀ। ਹਾਂ, ਪੇਟੀ ਬੰਦ ਇੰਜਣ ਹੈ ਜੀ, ਲਾਲ ਹੀਨੋ।
ਪੇ ਅੱਛਾ, ਲਾਲ ਹੀਨੋ ਦਾ ਪੇਟੀ ਬੰਦ ਇੰਜਣ ਆ।
ਹਾਂਜੀ।
ਮਤਲਬ ਜਾਣੀ ਕਿ ਇਹਦੇ ਨਾਲ ਕਿੰਨਾ ਕੁ ਤੁਸੀਂ ਬਈ ਜਿਵੇਂ ਕਹਿੰਦੇ ਰਕਬਾ,
ਆਪਾਂ ਤਾਂ ਲੋਕਲ ਵੀਰੇ, ਲੋਕਲ ਲੋਕਲ ਹੀ ਚਲਾਈ ਹੈ ਪਿੰਡ ਪਿੰਡ।
ਅੱਛਾ ਪਿੰਡ ਹੀ ਚਲਾਣੇ ਹੋ।
ਹਾਂਜੀ
ਓਕੇ, ਤੇ ਤੁਸੀਂ ਇਹ ਕਰ ਰੱਖੀ ਹੁਣ ਸੇਲ, ਬਾਈ ਮਾਡਲ ਹੈ ਹਨਾ, ਫਿਰ ਤੁਹਾਡੀ ਕਢਵਾਈ ਹੋਣੀ ਆ ਇਹ?
ਹਾਂਜੀ। ਆਪਣੀ ਕਢਾਈ ਹੈ ਜੀ, ਆਪਣੇ ਨਾਂ ਹੈ ਜੀ।
ਅੱਛਾ, ਫਸਟ ਓਨਰ ਹੈ ਹਨਾ।
ਹਾਂਜੀ।
ਓਕੇ, ਧਰਮੇ ਇਹ ਟੈਟੂ ਸਾਰੇ ਨਾਲ ਦੀ ਨੇ ਬਈ ਫਿਰ ਤਾਂ।
ਸਾਰਾ ਕੁਝ ਨਾਲ ਦਾ ਵੀਰੇ।
ਓਕੇ, ਬਾਈ ਮਾਡਲ ਤੇ ਆ ਦੇਖੋ, ਆ ਚੈੱਕ ਵੀ ਕਰਵਾ ਦਿਓ ਹਨਾ ਮਿੱਤਰੋ, ਨਾਲ ਦੇ ਟਾਇਰ ਨੇ।
ਹਾਂਜੀ ਹਾਂ, ਸਾਰਾ ਕੁਝ ਨਾਲ ਦਾ। ਹਾਂਜੀ।
ਬਾਕੀ ਇਧਰਲੇ ਪਾਸੇ ਨਾ ਪਿੱਛੋਂ ਵੀ ਕੰਡੀਸ਼ਨ ਦਿਖਾ ਦਿਓ, ਇਧਰ ਸਟਾਫ ਸਾਰੇ ਚੈੱਕ ਕਰਵਾ ਦੇ ਪਿੱਛੋਂ ਹਨਾ ਵੀ ਬਹੁਤ ਜਿਵੇਂ ਕਹਦੀ ਨਾ ਇੱਕ ਬਿਲਕੁਲ ਨਵੀਂ ਕੰਡੀਸ਼ਨ ਦੀ ਮਸ਼ੀਨ ਆ। ਚੈੱਕ ਕਰਵਾ ਦੇ ਸਮਾਰ ਕੇ ਵਿੱਚੋਂ ਹਨਾ ਵੀ ਜਾ ਕੇ ਸੱਜਣ ਨੂੰ ਮੈਂ ਇਹ ਕਹੂੰਗਾ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਪਹਿਲੀ ਗੱਲ ਨਾ ਜਿਵੇਂ ਕਹਿੰਦੀ ਚੀਜ਼ ਦੱਸ ਦਿੰਦੀ ਹੁੰਦੀ ਆ। ਸੈੱਡ ਦੇ ਅੰਦਰ ਤੁਸੀਂ ਇਹ ਦੇਖੋ ਵੀ ਕਿੰਨਾ ਬਾਈ ਦਾ ਜਿਹੜਾ ਵੱਡਾ ਸੈੱਡ ਪਾਇਆ ਹੋਇਆ ਤੇ ਸਾਰੇ ਜਿਹੜੇ ਸੰਦ ਆ ਅੰਦਰ ਖੜੇ ਆ। ਤੇ ਆਹ ਕਟਰ ਚੈੱਕ ਕਰਵਾ ਦੇ ਮੈਂ, ਆ ਟਾਇਰਾਂ ਟੂਨਾਂ ਸਾਰੀਆਂ ਦਿਖਾ ਦੇ ਲੈ ਹਨਾ, ਤੇ ਆ ਟਾਇਰਾਂ ਦਿਖਾ ਦੇ ਲੈ, ਬਿਲਕੁਲ ਹੀ ਨਵੇਂ ਬਾਈ ਮਾਡਲ ਆ ਮਿੱਤਰੋ।
ਉਹਦੇ ਬੈਕ।
ਫਸਟ ਪਾਰਟੀ ਦੇ ਘਰੇ ਮਸ਼ੀਨ ਖੜੀ ਆ। ਤੇ ਬਾਈ ਜੀ ਜੇ ਇਹਦੀ ਗੱਲ ਕਰੀਏ ਆਪਾਂ, ਇਹ ਕਿੰਨੇ ਦੀ ਦੇਣੀ ਆ?
ਇਹ ਵੀਰੇ ਮੁੱਲ ਦਾ ਕੁਛ ਸਾਢੇ ਸਤਾਰਾਂ ਦੀ ਛੱਡ ਦੇ।
ਸਾਢੇ ਸਤਾਰਾਂ ਲੱਖ ਦੀ ਦਵਾਂਗੇ।
ਹਾਂਜੀ।
ਓਕੇ, ਤੇ ਇਹ ਤਾਂ ਹੋ ਗਈ ਮਸ਼ੀਨ। ਤੇ ਇਹ ਤੋਂ ਬਾਅਦ ਜਿਹੜਾ ਇੱਧਰਲੇ ਪਾਸੇ ਤੁਸੀਂ ਕਹਿੰਦੇ ਸੀ ਸੁਪਰ ਸੀਡ,
ਇਹ ਸੁਪਰ ਸੀਡਰ ਸਵਰਾਜ ਵਾਲਿਆਂ ਦੀ ਨੌ ਫੁੱਟਾ ਤੇਈ ਮਾਡਲ ਹੈ ਜੀ। ਆਪਾਂ ਤਾਂ ਆਪਦੀ ਚਾਲੀ ਕਿੱਲੇ ਬੀਜਿਆ ਜੀ ਇਹਦੇ ਨਾਲ।
ਅੱਛਾ ਤੁਸੀਂ ਮਤਲਬ ਆਪਣੇ ਉਹ ਕਰਦੇ ਹੋ, ਕਿਰਾਏ ਦਾ ਕੰਮ ਨਹੀਂ ਕਰਦੇ?
ਹਾਂਜੀ ਹਾਂਜੀ ਹਾਂ। ਨਾ ਜੀ ਨਾ।
ਓਕੇ, ਇਹ ਨੌ ਫੁੱਟ ਆ ਵੀਰੇ, ਸਵਰਾਜ ਵਾਲਿਆਂ ਦਾ।
ਹਾਂਜੀ। ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਧਰਮੀ ਕੰਡੀਸ਼ਨ ਦਿਖਾ ਦੇ, ਸੂਰੀਆਂ ਸਾਰੀਆਂ ਇਹਦੇ ਨਾਲ ਦੀਆਂ ਹੋਣੀਆਂ ਨੇ ਬਈ।
ਹਾਂ, ਨਾਲ ਦੀ ਜੀ ਜਮਾ।
ਇਹ ਮਾਡਲ ਕਿੰਨਾ ਵੀਰੇ?
ਤੇਈ ਹੈ ਜੀ।
ਤੇਈ ਮਾਡਲ ਆ। ਧਰਮੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ, ਬਿਲਕੁਲ ਨਵਾਂ ਨਕੋਰ ਹੈ।
ਨਾ, ਚੌਵੀ ਮਾਡਲ, ਪਿੱਛੇ ਚੌਵੀ ਦੀ ਸੀ ਜੀ ਐਗਤੀ ਲੈ।
ਅੱਛਾ, ਚੌਵੀ ਮਾਡਲ ਹੈ।
ਹਾਂ, ਚੌਵੀ ਮਾਡਲ ਹੈ ਜੀ। ਹਾਂਜੀ, ਚੌਵੀ ਮਾਡਲ ਹੈ।
ਓਕੇ, ਤੇ ਬਈ ਇਹ ਆਪਾਂ ਕਿੰਨੇ ਦਾ ਦੇਵਾਂਗੇ?
ਇਹ ਆਪਾਂ ਇੱਕ ਪਚਾਨਵੇਂ ਦਾ ਦੇ ਦਾਂਗੇ ਜੀ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂਜੀ, ਚੌਵੀ ਮਾਡਲ ਹੈ।
ਓਕੇ, ਤੇ ਜਿਹੜਾ ਆਹ ਸਾਰਾ ਪਾਰਟ ਹੈ ਇਹਦਾ ਮਸ਼ੀਨ ਦਾ ਹਨਾ ਜੀ, ਬਾਸਕਟਾਂ ਵਗੈਰਾ।
ਇਹ ਮਸ਼ੀਨ ਦਾ ਆ ਗਿਆ ਜੀ। ਹਾਂਜੀ ਹਾਂ।
ਓਕੇ, ਤੇ ਇਧਰਲੇ ਪਾਸੇ ਮਿੱਤਰੋ ਹੋਰ ਵੀ ਬਹੁਤ ਸਾਰੇ ਜਿਵੇਂ ਕਿ ਖੜੇ ਆ ਸੰਦ। ਇਹ ਟਰੈਕਟਰ ਦੱਸੀ ਆਪਾਂ ਬਈ ਬਵੰਜਾ ਦਸ ਹੈ, ਜੌਂਡੀਅਰ ਫੋਰ ਵੀਲ ਦੇ ਵਿੱਚ।
ਹਾਂਜੀ, ਬਵੰਜਾ ਦਸ ਜੀ, ਫੋਰ ਵੀਲ। ਹਾਂਜੀ।
ਕਿੰਨਾ ਮਾਡਲ ਹੈ ਵੀਰੇ?
ਇਹ ਤੇਈ ਮਾਡਲ ਹੈ ਜੀ, ਤੇਈ ਦੇ ਐਂਡ 'ਚ ਨਿਕਲਿਆ, ਚੌਵੀ ਦੀ ਕਾਪੀ ਹੈ ਜੀ।
ਅੱਛਾ, ਤੇਈ ਦੇ ਮਤਲਬ ਲਾਸਟ ਮਹੀਨੇ ਦਾ ਨਿਕਲਿਆ ਹੋਇਆ, ਫਿਰ ਤਾਂ ਚੌਵੀ ਮਾਡਲ ਇਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂ, ਬਾਰ੍ਹਵੇਂ ਮਹੀਨੇ 'ਚ ਨਿਕਲਿਆ ਜੀ। ਹਾਂਜੀ।
ਗੇਅਰ ਪ੍ਰੋ ਦੇ ਵਿੱਚ ਆ ਬਈ ਹਨਾ, ਤੇ ਜਿਹੜੀ ਲਿੰਕਾਂ ਦੇ ਵਿੱਚ ਹਨਾ ਜੀ ਇਹ।
ਹਾਂਜੀ। ਹਾਂਜੀ।
ਓਕੇ, ਤਰ ਮੇਰੇ ਰਿਮਾਂ ਰੂਮਾਂ ਦਾ ਕਰਵਾਈ ਚੈੱਕ। ਜਮਾ ਇੱਕ ਇਹ ਕਹਿ ਸਕਦੇ ਹਾਂ ਵੀ ਸ਼ੋਰੂਮ ਕੰਡੀਸ਼ਨ ਤੋਂ। ਤੇ ਆ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਲੈ ਜਮਾ ਹੀ। ਬਈ ਚੱਲਿਆ ਕਿੰਨੇ ਘੰਟੇ ਹੋਊਗਾ?
ਇਹ ਸਾਢੇ ਅੱਠ ਸੌ ਘੰਟਾ ਚੱਲਿਆ ਜੀ।
ਸਿਰਫ ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ ਜੌਂਡੀਅਰ ਬਵੰਜਾ ਦਸ ਸੇਲ ਹੈ, ਤੇ ਘੋੜਾ ਬੰਪਰ ਵੀ ਲੱਗਿਆ ਹੋਇਆ।
ਹਾਂਜੀ।
ਤੇ ਬਈ ਇਹ ਵੀ ਤੁਹਾਡੀ ਕਢਵਾਇਆ ਹੋਇਆ?
ਆਪਣਾ ਕਢਾਇਆ ਜੀ, ਆਪਣੇ ਨਾਮ ਹੈ।
ਅੱਛਾ, ਤੁਹਾਡੀ ਨਾਮ ਹੈ, ਨਗਦ ਕੈਸ਼ ਦਾ ਹੋਊ।
ਹਾਂਜੀ। ਹਾਂਜੀ ਹਾਂਜੀ।
ਓਕੇ, ਧਰਮੇ ਦਿਖਾ ਕੰਡੀਸ਼ਨ। ਸਿਰਫ ਨਾ ਕੱਲੀ ਫੁਲਕਾਰੀ ਦੀ ਕਮੀ ਆ। ਜਿਹੜਾ ਵੀ ਸੱਜਣ ਲੈਣ ਆ ਗਿਆ ਨਾ, ਜਦੋਂ ਇੱਥੇ ਕੋਈ ਫੁਲਕਾਰੀ ਤਾਣ ਕੇ ਲੈ ਗਿਆ, ਤੁਸੀਂ ਇਹ ਸਮਝੋਗੇ ਤੁਹਾਡੇ ਆਂਢੀ ਗੁਆਂਢੀ ਇਹ ਕਹਿਣਗੇ ਪਤਾ ਨਹੀਂ ਨਵਾਂ ਕਢਵਾ ਲਿਆ ਬਈ, ਹਨਾ, ਜਮੀ ਨਵਾਂ।
ਹਾਂਜੀ।
ਤੇ ਇਧਰੋਂ ਪੈਰਦਾਨ ਕਰਵਾਈ ਚੈੱਕ, ਤੁਸੀਂ ਅੰਦਰ ਖੜੀ ਚੀਜ਼ ਦੀ ਪਰਖ ਦੇਖਿਓ ਵੀ ਮਤਲਬ ਫਰਕ ਕਿੰਨਾ ਹਨਾ। ਤੇ ਆਹ ਸਟicker ਕਰਵਾ ਦੇ ਚੈੱਕ, ਲੈ ਆਹ ਕਰਵਾ ਦੇ ਚੈੱਕ। ਛਤਰੀ ਜਿਵੇਂ ਕਹਿੰਦੀ ਕਨੋਪੀ ਘੈਂਟ ਲੱਗੀ ਹੋਈ ਹੈ ਤੇ ਸਿਸਟਮ ਵੀ ਲੱਗਿਆ ਹੋਇਆ। ਤੇ ਪਿੱਛੋਂ ਵੀ ਧਰਮੇ ਚੈੱਕ ਕਰਵਾ ਲੈ, ਹੁੱਕ ਤਾਂ ਜਮੀ ਨਿਕਾਸੇ ਪਈ ਹੋਈ, ਲਿੰਕਾਂ ਦਾ ਚੈੱਕ ਕਰਵਾ ਦੇ।
ਹਾਂਜੀ।
ਮਿੱਤਰੋ ਮੈਂ ਇਹ ਕਹੂੰਗਾ ਵੀ ਜਿਹੜਾ ਵੀ ਸੱਜਣ ਵੇਖਣ ਆ ਗਿਆ ਇਹਨੂੰ ਪੱਕਾ ਲੈ ਕੇ ਮੁੜੂਗਾ ਬਈ। ਧਰਮ ਇੱਧਰ ਲਈ ਆ ਲੈ, ਕੱਲਾ ਕੱਲਾ ਜਿਹੜਾ ਕੰਪਨੀ ਦਾ ਸਟicker ਆਉਂਦਾ ਹਲੇ ਤੱਕ ਨਾਲ ਉਵੇਂ ਚੱਲਿਆ। ਦੱਸਿਆ ਤੀ ਬਾਈ ਤੁਸੀਂ ਨੇ ਇੱਕ ਸੌ ਸਾਢੇ ਅੱਠ ਸੌ ਘੰਟਾ ਚੱਲਿਆ ਹੋਇਆ ਸਿਰਫ।
ਸਾਢੇ ਅੱਠ ਸੌ ਘੰਟਾ ਜੀ। ਹਾਂਜੀ।
ਤੇ ਬਾਈ ਇਹਦੀ ਕੀ ਡਿਮਾਂਡ ਰਹੂਗੀ?
ਇਹ ਆਪਾਂ ਦਸ ਸੱਤਰ ਦਾ ਦੇਣਾ ਜੀ।
ਦਸ ਲੱਖ ਤੇ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ ਜੀ।
ਓਕੇ, ਹਲਕਾ ਫੁਲਕਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਲੈ ਮਿੱਤਰੋ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਹੋ ਜੂਗਾ। ਤੇ ਜਿਹੜਾ ਆਹ ਖੜਾ ਵੀ ਅੱਠ ਸੌ ਪਚਵੰਜਾ,
ਇਹ ਚੌਵੀ ਮਾਡਲ ਹੈ ਜੀ।
ਇਹ ਚੌਵੀ ਮਾਡਲ ਆ।
ਹਾਂਜੀ।
ਓਕੇ, ਸਿਰਫ।
ਇੱਕ ਸੌ ਅੱਸੀ ਘੰਟੇ ਚੱਲਿਆ ਹੋਇਆ ਜੀ। ਹਾਂਜੀ।
ਤੇ ਲੈ ਮਿੱਤਰੋ ਇੱਕ ਸੌ ਅੱਸੀ ਘੰਟੇ ਚੱਲਿਆ ਹੋਇਆ ਧਰਮੇ। ਚੈੱਕ ਇਹ ਵੀ ਚਾਰੇ ਪਾਸਿਓਂ ਕਰਵਾ ਦੇ। ਜੇ ਕੋਈ ਸੱਜਣ ਐਂ ਸੋਚਦਾ ਨਾ ਵੀ ਮੈਂ ਸਵਰਾਜ ਨਵਾਂ ਕਢਵਾ ਕੇ ਲਿਆਵਾਂ, ਮੈਂ ਇਹ ਕਹੂੰਗਾ ਵੀ ਦੋ ਕੁ ਮਿੰਟ ਸਾਡੀ ਇਹ ਵੀਡੀਓ ਦੇਖ ਲੈ, ਉਹਦਾ ਲੱਖਾਂ ਰੁਪਈਆਂ ਦਾ ਫਾਇਦਾ ਹੋ ਜੂ ਤੇ ਟਰੈਕਟਰ ਵੀ ਉਹਨੂੰ ਨਵਾਂ ਹੀ ਮਿਲ ਜੂ ਬਈ, ਹਨਾ।
ਹਾਂਜੀ।
ਲੈ ਧਰਮੇ ਕੱਲਾ ਕੱਲਾ ਸਟicker ਇਹਦਾ ਵੀ ਚੈੱਕ ਕਰਵਾ ਦੇ, ਦੇਖੋ ਪੈਰਦਾਨਾਂ ਦਾ ਚੈੱਕ ਕਰਵਾ ਦੇ ਹਨਾ। ਤੇ ਬਈ ਆ ਛੇ ਸਾਲ ਵਾਰੰਟੀ ਹੁੰਦੀ ਹੈ ਇਹਦੀ।
ਹਾਂ, ਛੇ ਸਾਲ।
ਲੈ ਮਿੱਤਰੋ ਜਿਵੇਂ ਕਹਿੰਦੇ ਵਾਰੰਟੀ 'ਚ ਟਰੈਕਟਰ ਆ ਹਨਾ ਬਈ।
ਹਾਂਜੀ।
ਆ ਕਰਵਾ ਸਾਰਾ ਚੈੱਕ ਲੈ, ਆ ਆ ਦੇਖੀ ਖੜੇ ਨਾ ਕੱਲੀ ਕੱਲੀ ਚੀਜ਼ ਜਿਵੇਂ ਕਹਿੰਦੀ ਵਾਇਰਿੰਗ ਦੇ ਉੱਪਰੋਂ ਵੀ ਹਨਾ। ਤੇ ਪਿੱਛੋਂ ਵੀ ਦਿਖਾ, ਆ ਰਿਮਾਂ ਦਾ ਚੈੱਕ ਕਰਵਾ ਦੇ, ਮਗਰਾਡਾਂ ਦਾ ਕਰਵਾ ਦੇ ਚੈੱਕ। ਸਿਰਫ ਮਿੱਤਰੋ ਇੱਕ ਸੌ ਅੱਸੀ ਘੰਟੇ ਚੱਲਿਆ ਹੋਇਆ ਟਰੈਕਟਰ ਵਿਕਾਊ ਆ, ਜੇ ਕਿਸੇ ਸੱਜਣ ਨੇ ਖਰੀਦਣਾ। ਹੁੱਕ ਦਾ ਚੈੱਕ ਕਰਵਾ ਦੇ, ਲਿੰਕਾਂ ਦਾ ਕਰਵਾ ਦੇ, ਦੇਖ ਕੋਈ ਤੱਥ ਨਹੀਂ ਮਿੱਤਰੋ ਹਨਾ।
ਤੇ ਆਹ ਦੇਖੋ ਸਕੈਨਰ ਜਿਹੜੇ ਕੰਪਨੀ ਵੱਲੋਂ ਲੱਗ ਕੇ ਆਉਂਦੇ ਆ। ਛਤਰੀ ਦਿਖਾ ਦੇ ਹਨਾ। ਸਿਰਫ ਇੱਕ ਸੌ ਅੱਸੀ ਘੰਟੇ ਚੱਲਿਆ ਹੋਇਆ, ਚੌਵੀ ਮਾਡਲ ਆ ਬਈ ਹਨਾ।
ਹਾਂਜੀ।
ਤੇ ਜੇ ਗੱਲ ਕਰੀਏ ਬਈ ਇਹਦਾ ਕੀ ਡਿਮਾਂਡ ਹੈ?
ਇਹ ਸੱਤ ਸੱਤਰ ਦਾ ਦੇ ਦਾਂਗੇ ਜੀ।
ਸੱਤ ਲੱਖ ਤੇ ਸੱਤਰ ਹਜ਼ਾਰ ਦਾ।
ਹਾਂਜੀ।
ਲੈ ਮਿੱਤਰੋ, ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ ਦੇ ਵਿੱਚ ਇਹ ਟਰੈਕਟਰ ਬਣੂ। ਹਲਕਾ ਫੁਲਕਾ ਮਾਣ ਤਾਣ ਤੁਹਾਡੇ ਇਹਦੇ ਵਿੱਚੋਂ ਵੀ ਕਰਵਾਵਾਂਗੇ ਹਨਾ।
ਹਾਂਜੀ ਹਾਂਜੀ, ਹੋ ਜੂ ਹੋ ਜੂ।
ਤੇ ਬਈ ਜੇ ਗੱਲ ਕਰੀਏ ਜਿਹੜਾ ਇਹ ਆਪਣਾ ਵਿਸ਼ਵਕਰਮਾ ਸੱਤ ਸੌ ਇਕਤਾਲੀ ਡੇਢ ਵਾਲਿਆਂ ਦਾ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ। ਕਿੰਨੇ ਇੰਚ ਦੇ ਵਿੱਚ ਆ ਬਈ ਇਹ?
ਇਹ ਸਤਵੰਜਾ ਇੰਚੀ ਜੀ।
ਸਤਵੰਜਾ ਇੰਚ ਦੇ ਵਿੱਚ ਆ।
ਹਾਂਜੀ।
ਧਰਮੇ ਬਲੇਡ ਦਿਖਾ ਦੇ, ਬਿਲਕੁਲ ਹੀ ਨਵੇਂ ਲੱਗੇ ਹੋਏ ਨੇ।
ਹਾਂਜੀ।
ਸਾਈਡ ਚੇਂਜ ਕਰਕੇ ਹੀ ਕੰਮ ਦਊ ਬਈ ਹਨਾ ਜੀ।
ਹਾਂਜੀ, ਸਟਿੱਪਾਂ ਇਹਦੇ ਨਾਲ ਝੰਡੀਆਂ ਪਈਆਂ ਨੇ ਜੀ ਨਵੀਆਂ।
ਨਵੀਆਂ ਝੰਡੀਆਂ ਪਈਆਂ ਨੇ।
ਹਾਂਜੀ।
ਓਕੇ, ਤੇ ਮੈਨੂੰ ਇਹ ਦੱਸਿਓ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ ਧਰਮੇ। ਕੰਡੀਸ਼ਨ ਤਾਂ ਉਦਾਂ ਵੀ ਸਾਰਾ ਓਰੀਜਨਲ ਆ ਬਈ।
ਹਾਂ, ਜਮਾ ਓਰੀਜਨਲ ਹੈ ਜੀ।
ਕੰਮ ਕਰਦਾ ਕਿਵੇਂ ਆ ਇਹ?
ਕੰਮ ਓਕੇ ਜੀ ਜਮਾ, ਲਵੇਟ ਵਗੈਰਾ ਜਾਲ ਜੂਲ ਸਾਰਾ ਨਵਾਂ ਬਣਿਆ।
ਓਕੇ ਓਕੇ, ਤੇ ਇਹ ਕਿੰਨੇ ਦਾ ਦਵਾਂਗੇ ਆਪਾਂ?
ਹਾਂਜੀ। ਮੁੱਲ ਕੁਛ ਇੱਕ ਪੈਂਤੀ ਦਾ ਛੱਡ ਦਾਂਗੇ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦਾ ਜੀ।
ਮਾਡਲ ਸੋਲਾਂ ਮਾਡਲ ਹੈ।
ਮਾਡਲ ਸੋਲਾਂ ਜੀ। ਹਾਂਜੀ।
ਓਕੇ, ਤੇ ਬਈ ਤੁਸੀਂ ਕਹਤੀ ਇਹ ਜਨਰੇਟਰ ਵੀ ਸੇਲ ਆ, ਇਹ ਕਿੰਨੇ ਉਹ ਤਾਂ ਪਾਵਰ ਦਾ ਆ ਜਾਂਦਾ ਇਹ?
ਹਾਂਜੀ। ਇਹ ਚਾਲੀ ਦਾ ਜੀ, ਕ੍ਰੈਫਟਨ ਦਾ।
ਚਾਲੀ ਦਾ। ਅੱਛਾ, ਕ੍ਰਿਪਟਨ ਦਾ ਹੈ।
ਹਾਂ, ਓਰੀਜਨਲ ਕੰਪਨੀ ਦਾ ਜੀ।
ਓਕੇ, ਇਹ ਆਪਾਂ ਕਿੰਨੇ ਕੁ ਦਾ ਦਵਾਂਗੇ?
ਹਾਂਜੀ। ਇਹ ਪਚਾਸੀ ਹਜ਼ਾਰ ਦਾ ਦੇ ਦਾਂਗੇ ਜੀ।
ਪਚਾਸੀ ਹਜ਼ਾਰ ਦਾ।
ਹਾਂਜੀ।
ਓਕੇ, ਤੇ ਜਿਹੜਾ ਤੁਸੀਂ ਕਹਿੰਦੀ ਇਹ ਗ੍ਰਾਈਂਡਰ ਵੀ?
ਹਾਂਜੀ, ਇਹ ਚੌਵੀ ਮਾਡਲ ਹੈ ਜੀ, ਸੋਨਾਲੀਕਾ ਵਾਲਿਆਂ ਦਾ ਜੀ।
ਹਾਂਜੀ, ਸੋਨਾਲੀਕਾ ਵਾਲਿਆਂ ਦਾ।
ਹਾਂਜੀ।
ਓਕੇ, ਤੇ ਇਹ ਤੁਸੀਂ ਕਿਹੜੇ ਟਰੈਕਟਰ ਤੇ ਚਲਾਇਆ?
ਇਹ ਜੌਂਡੀਅਰ ਤੇ ਜੀ।
ਅੱਛਾ, ਜੌਂਡੀਅਰ ਤੇ ਚੱਲਿਆ।
ਹਾਂਜੀ।
ਇਹ ਕਿੰਨੇ ਦਾ ਦਵਾਂਗੇ ਬਈ ਆਪਾਂ?
ਆਪਾਂ ਇੱਕ ਪਚਾਨਵੇਂ ਦਾ ਦੇ ਦਾਂਗੇ ਜੀ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ।
ਹਾਂਜੀ।
ਤੁਸੀਂ ਇੱਕ ਹੋਰ ਵੀ ਦੱਸਦੇ ਸੀ ਕਿਤੇ ਪਿੱਛੇ ਹਲ ਵੀ ਪਏ ਆ ਧਰਮੇ, ਆ ਆ ਪਏ ਨੇ ਹਲ।
ਪੰਦਰਾਂ ਹਲ ਪਿਆ ਜੀ ਜਮਾਂ ਨਵੇਂ।
ਬਾਈ ਕਹਿੰਦਾ ਵੀਰੇ ਇਹ ਵਰਤੇ ਕਿੰਨੇ ਕੁ ਹੋਏ ਨੇ ਇਹ?
ਇਹ ਤਾਂ ਵਰਤੀ ਹੈ ਥੋੜ੍ਹਾ ਹੀ ਹਜੇ, ਪੰਜ ਸੱਤ ਕਿੱਲੇ ਵਾਹਿਆ ਜੀ।
ਅੱਛਾ, ਥੋੜੇ ਜਿਹੇ ਇਹਦੇ ਨਾਲ।
ਹਾਂਜੀ।
ਮਿੱਤਰੋ ਇਹ ਫੋਲਡ ਹੋਣ ਵਾਲੇ ਆ, ਪੰਦਰਾਂ ਹਲ ਨੇ, ਉਹ ਆਪਾਂ ਕਿੰਨੇ?
ਫੋਲਡ ਹੋਣ ਵਾਲੇ ਜੀ। ਪੰਦਰਾਂ ਹਲ ਨੇ, ਚਾਰ ਫੋਲਡ ਹੋ ਜਾਂਦੇ, ਗਿਆਰਾਂ ਰਹਿ ਜਾਂਦੇ ਜੀ।
ਗਿਆਰਾਂ ਰਹਿ ਜਾਂਦੇ ਆ।
ਹਾਂਜੀ ਹਾਂਜੀ।
ਮਤਲਬ ਜਿਵੇਂ ਕੋਈ ਰਸਤਾ ਤੰਗ ਆ ਉੱਥੋਂ ਆਪਾਂ ਫੋਲਡ ਕਰ ਲੈਂਦੇ ਆ।
ਫੋਲਡ ਕਰ ਲੈਣੇ ਜੀ। ਹਾਂ, ਉਹ ਪਚਵੰਜਾ ਹਜ਼ਾਰ ਦੇ ਦੇ ਦਿਆਂਗੇ ਜੀ।
ਕਿੰਨੇ ਦਾ ਦਵਾਂਗੇ ਆਪਾਂ ਉਹ? ਪਚਵੰਜਾ ਹਜ਼ਾਰ ਦੇ।
ਹਾਂਜੀ।
ਲੈ ਮਿੱਤਰੋ ਸਿਰਫ ਪਚਵੰਜਾ ਹਜ਼ਾਰ ਦੇ ਮਿਲਣਗੇ।
ਹਾਂਜੀ ਹਾਂਜੀ।
ਤੇ ਨਾਲ ਗੱਲ ਇੱਥੇ ਨਹੀਂ ਮੁੱਕਦੀ ਬਈ, ਆਪਾਂ ਇਹ ਜਿਹੜੇ ਇੱਧਰ ਪਏ ਆ ਸੋਲਾਂ ਤਵੀਆਂ ਨੇ, ਇਹ ਕਿੱਥੋਂ ਵਾਲਿਆਂ ਦੀਆਂ ਨੇ ਜੀ?
ਤਵੀਆਂ ਜੀ ਸੋਲਾਂ। ਹਾਂਜੀ। ਇਹ ਆਪਣੇ ਸੁਨਾਮ ਵਾਲਿਆਂ ਦੀ ਜੀ, ਅਮਰੀਕ ਸਿੰਘ ਦੀਆਂ ਜੀ।
ਸੁਨਾਮ ਵਾਲਿਆਂ ਦੀਆਂ। ਅੱਛਾ, ਬਲਵੰਤ ਐਗਰੀ ਵਰਕਸ ਵਾਲਿਆਂ ਦੀਆਂ ਹੈ।
ਹਾਂਜੀ। ਹਾਂਜੀ ਹਾਂ।
ਇਹ ਇਹ ਕਿੰਨੇ ਦੀ ਦਵਾਂਗੇ ਬਈ?
ਇਹ ਆਪਾਂ ਪੰਜਾਹ ਹਜ਼ਾਰ ਦੀਆਂ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀਆਂ। ਧਰਮੇ ਆ ਤਵੇ ਸਾਰੇ ਚੈੱਕ ਕਰਵਾ ਦੀ।
ਹਾਂ। ਤਵੇ ਤੁਵੇ ਦੀ ਓਕੇ ਨੇ ਜਮਾ।
ਹਾਂ, ਤੇ ਇਹ ਆਪਣਾ ਬ- ਬਟਾਂ ਵਾਲਾ ਇਹ ਕਿੰਨੇ ਦਾ ਬਣੂਗਾ ਜੀ?
ਹਾਂਜੀ, ਇਹ ਜੰਦਰਾ ਹੈਗਾ ਜੀ। ਇਹ ਦੇ ਦਾਂਗੇ ਦਸ ਹਜ਼ਾਰ ਦਾ ਜੀ।
ਦਸ ਹਜ਼ਾਰ ਦਾ।
ਹਾਂਜੀ।
ਓਕੇ, ਤੇ ਬਾਕੀ ਇਹ ਤੋਂ ਬਾਅਦ ਇਹ ਟਰਾਲੀ ਬਈ ਨਾ, ਇਹ ਗਿਆਰਾਂ ਸਾਢੇ ਛੇ ਸਾਈਜ਼ ਆ ਗਿਆ ਜੀ।
ਹਾਂਜੀ। ਇਹ ਗਿਆਰਾਂ ਸਾਢੇ ਛੇ ਜੀ, ਜਾਲ ਵਗੈਰਾ ਲੱਗਿਆ ਜੀ ਉੱਤੇ, ਟੋਪੀ ਟਾਕੀਆਂ ਸਭ ਨਾਲ ਨੇ।
ਹੂੰ, ਸਾਰਾ ਕੁਝ ਆਪਾਂ ਇਸੇ ਤਰ੍ਹਾਂ ਦਵਾਂਗੇ। ਇਹ ਲਗਭਗ ਮੈਂ ਕਹਣਾ ਤਿੰਨ ਸਾਢੇ ਤਿੰਨ ਫੁੱਟ ਤਿਆਰ ਹੈ।
ਹਾਂਜੀ ਹਾਂਜੀ। ਸਾਢੇ ਤਿੰਨ ਫੁੱਟਾ ਬੈੱਡ ਤਿਆਰ ਹੈ ਜੀ।
ਤਿਆਰ ਹੈ।
ਹਾਂਜੀ।
ਤੇ ਟਾਇਰ ਬੇਦਾਗ ਹੋਣਗੇ ਬਈ ਇਹਦੇ?
ਬੇਦਾਗ ਜੀ, ਪੱਕੇ ਟਾਇਰ ਨੇ।
ਅੱਠ ਇੰਚੀ ਗਾਡਰਾਂ ਦੇ ਵਿੱਚ ਹੈ ਨਾ ਇਹ।
ਹਾਂਜੀ।
ਇਹਨੂੰ ਪੰਪ ਕਿੰਨੇ ਇੰਚੀ ਲੱਗਿਆ ਹੋਊ ਬਈ?
ਇਹਨੂੰ ਵੱਡਾ ਪੰਪ ਲੱਗਿਆ ਜੀ।
ਵੱਡਾ ਪੰਪ ਲੱਗਿਆ ਹੋਇਆ।
ਹਾਂਜੀ।
ਇਹਦਾ weight ਕਿੰਨਾ ਕੁ ਹੋਣਾ ਬਈ?
ਇਹ ਉੱਨੀ ਸਾਢੇ ਉੱਨੀ ਕੁਇੰਟਲਾਂ ਦੀ ਹੋਣੀ ਜੀ।
ਸਾਢੇ ਉੱਨੀ ਟਾਟਾ ਦੇ ਲੋਹੇ ਚ ਹੋਊ ਫਿਰ ਇਹ ਹਨਾ।
ਹਾਂਜੀ।
ਹੂੰ, ਫਰਸ਼ ਫੁਰਸ਼ ਦੀ ਸਾਰੀ ਨਵੀਂ ਵਿੱਚੋਂ।
ਜਮਾ ਓਕੇ ਜੀ।
ਇਹ ਕਿੰਨੇ ਕੁ ਦੀ ਬਣ ਜੂ?
ਇਹ ਆਪਾਂ ਸਵਾ ਦੋ ਦੀ ਦੇ ਦਿਆਂਗੇ ਜੀ।
ਸਵਾ ਦੋ ਲੱਖ ਦੀ।
ਹਾਂ ਜੀ।
ਓਕੇ,
ਉੱਪਰ ਬੈੱਡ ਟੋਪੀ ਸਭ ਨਾਲ ਦੇ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੋਈ ਇਹਨਾਂ ਤੋਂ ਇਲਾਵਾ ਬਈ ਕੋਈ ਸੰਦ ਹੋਰ ਦਿਖਾਉਣਾ ਹੋਵੇ ਆਪਣੇ?
ਨਾ, ਬਸ ਇਹੀ ਆਈਟਮਾਂ ਨੇ।
ਓਕੇ, ਤੇ ਲਓ ਮਿੱਤਰੋ ਕਰਿਓ ਸੰਪਰਕ।
ਹਾਂਜੀ।
ਤੁਹਾਡਾ ਨੰਬਰ ਦੱਸਿਓ ਕਾਲੀ ਵੀਰੇ ਕਿੰਨਾ?
ਮੇਰਾ ਨਾਮ ਬਾਹਠ ਬਾਹਠ ਅੱਠ ਸੌ ਤੀਹ ਜੀ, ਛਿਆਸੀ ਪੰਜ ਸੌ ਜੀ।
ਹਾਂਜੀ, ਬਾਹਠ ਅੱਠ ਸੌ ਤੀਹ ਛਿਆਸੀ ਪੰਜ ਸੌ।
ਸੀ ਪੰਜ ਸੌ ਜੀ।
ਨਾਮ ਤੁਹਾਡਾ ਕਾਲਾ ਸਿੰਘ ਔਲਖ ਤੇ ਪਿੰਡ ਤੁਹਾਡਾ ਨਮੋਲ ਹੈ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ। ਨਵਾਂ ਜ਼ਿਲ੍ਹਾ ਸੰਗਰੂਰ ਹੈ ਜੀ।
ਲੌਂਗੋਵਾਲ ਵੀ ਤੁਹਾਨੂੰ ਅੱਠ ਕਿਲੋਮੀਟਰ ਹੈ, ਸੁਨਾਮ ਵੀ, ਤੇ ਸੰਗਰੂਰ ਬਾਰਾਂ ਦੱਸਿਆ ਤੀ ਹੈ ਨਾ।
ਤੇ ਸੁਨਾਮ ਜੀ। ਹਾਂਜੀ। ਸੰਗਰੂਰ ਬਾਰਾਂ ਜੀ।
ਓਕੇ, ਤੇ ਲਓ ਮਿੱਤਰੋ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਜੇ ਕੋਈ ਵੀ ਤੁਸੀਂ ਖੇਤੀਬਾੜੀ ਦਾ ਸੰਦ ਲੈਣਾ, ਚਾਹੇ ਕੰਬਾਈਨ ਲੈਣੀ ਹੈ, ਚਾਹੇ ਸੁਪਰ ਸੀਡਰ ਲੈਣਾ, ਚਾਹੇ ਇਹ ਦੋਨੇ ਟਰੈਕਟਰਾਂ ਦੇ ਵਿੱਚੋਂ ਲੈਣਾ ਜਾਂ ਰੀਪਰ ਲੈਣਾ, ਕੋਈ ਵੀ ਸੰਦ ਲੈਣਾ ਤਾਂ ਕਰੋ ਬਾਈ ਨਾਲ ਸੰਪਰਕ, ਜਾਇਜ਼ ਰੇਟਾਂ ਦੇ ਵਿੱਚ ਤੁਹਾਨੂੰ ਬਣ ਜਾਣਗੇ।